ਹਾਂਜੀ, ਅੱਜ ਆਪਾਂ ਆਫਰ ਲੈ ਕੇ ਆਏ ਹਾਂ, ਡਿਸਕਾਊਂਟ ਲੈ ਕੇ ਆਏ ਹਾਂ। ਜੋ ਪ੍ਰਾਈਸ, ਜੋ ਰੇਟ ਰਹੇਗਾ, ਸਿਰਫ ਅੱਜ ਹੀ ਇਸ ਪ੍ਰਾਈਸ ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਮੈਚਿੰਗ ਸੂਟ ਨੇ, ਪ੍ਰਿੰਟਡ ਸ਼ਰਟ ਆ 170 ਵੱਡੇ ਪਣੇ 'ਚ, ਪਲੇਨ ਬਾਟਮ ਆ 2 ਮੀਟਰ ਇਸ ਦੇ ਨਾਲ ਵੱਡੇ ਪਣੇ ਦੇ ਵਿੱਚ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ WhatsApp number mention ਆ, ਉਸ ਤੇ ਸੈਂਡ ਕਰਕੇ ਤੁਸੀਂ ਸੂਟ ਬੁੱਕ ਕਰਵਾ ਸਕਦੇ ਹੋ। ਦੁਪੱਟਾ ਸੂਟ ਆ, ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ ਇਸ ਦੇ ਨਾਲ, ਮਲਮਲ ਦਾ ਦੁਪੱਟਾ ਐਡ ਕੀਤਾ ਹੋਇਆ। ਤੁਸੀਂ ਅੱਜ ਹੀ ਇਸ ਪ੍ਰਾਈਸ ਤੇ 600 ਦੇ ਵਿੱਚ ਸੂਟ ਬਾਏ ਕਰ ਸਕਦੇ ਹੋ। ਜੋ ਪ੍ਰਾਈਸ ਅੱਜ ਆਪਾਂ ਦੱਸ ਰਹੇ ਹਾਂ, ਅੱਜ ਹੀ ਇਸ ਪ੍ਰਾਈਸ ਦੇ ਵਿੱਚ ਅੱਜ ਹੀ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਜੋ ਸੂਟ ਰਹਿਣਗੇ ਆਪਣੇ ਕੋਲ, ਇਹ ਰਹਿਣਗੇ ਵਿਦਆਊਟ ਦੁਪੱਟਾ। ਇਹ ਵੀ ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣਾ ਪ੍ਰਿੰਟ ਹੈ, ਪਿਓਰ ਕਾਟਨ ਦੇ ਸੂਟ ਨੇ। ਪ੍ਰਿੰਟਡ ਸ਼ਰਟ ਹੈ ਇਸ ਦੇ ਨਾਲ ਔਰ 2 ਮੀਟਰ ਦੀ ਸ਼ਰਟ ਰਹੇ, ਸੌਰੀ, ਨਾਰਮਲ ਪਣੇ ਚ 2.5 ਮੀਟਰ ਦੀ ਸ਼ਰਟ ਹੈ, 2 ਮੀਟਰ ਦੀ ਬਾਟਮ ਪਲਾਜ਼ੋ, ਜੋ ਡਿਜ਼ਾਈਨਰ ਬਾਟਮ, ਸਟ੍ਰੇਟ ਤੁਸੀਂ ਬਾਟਮ ਰੈਡੀ ਕਰ ਸਕਦੇ ਹੋ ਤੇ ਪਿਓਰ ਕਾਟਨ ਦੇ ਰਹਿਣਗੇ। ਇਹ ਦੁਬਾਰਾ ਰੀਸਟਾਕ ਕੀਤਾ ਕਿਉਂਕਿ ਹੈਵੀ ਡਿਮਾਂਡ ਤੇ ਇਹ ਆਪਾਂ ਮੋਸਟ ਡਿਮਾਂਡਿੰਗ ਆਰਟੀਕਲ ਆ ਤੇ ਤੁਸੀਂ ਇਹ 900 ਦੇ ਵਿੱਚ ਬਾਈ ਕਰ ਸਕਦੇ ਹੋ। ਹਾਂਜੀ, ਇਹ ਪ੍ਰਿੰਟਡ ਸ਼ਰਟ ਰਹੇਗੀ 170 ਵੱਡੇ ਪਣੇ ਦੇ ਵਿੱਚ ਐਂਡ ਇਸ ਦੇ ਨਾਲ ਚਿਕਨ ਹਕੂਬਾ ਦਾ ਬਾਟਮ ਰਹੇਗਾ 2 ਮੀਟਰ ਵੱਡੇ ਪਣੇ ਦੇ ਵਿੱਚ। ਵਿਦਆਊਟ ਦੁਪੱਟਾ ਇਹ ਸੂਟ ਮਿਲਣਗੇ, ਪਿਓਰ ਕਾਟਨ ਦੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਤੁਸੀਂ ਇਸ ਨੂੰ ਵੀ 899 ਵਿੱਚ ਬਾਈ ਕਰ ਸਕਦੇ ਹੋ। ਬਹੁਤ ਅੱਛਾ ਫੈਬਰਿਕ ਆ, ਬਹੁਤ ਹੀ ਸੋਹਣੇ ਪ੍ਰਿੰਟ ਆ। ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ, ਇਹ ਲਿਮਟਿਡ ਸਟਾਕ ਦੇ ਵਿੱਚ ਆ ਤੇ ਅੱਜ ਬਹੁਤ ਜ਼ਿਆਦਾ ਹੈਵੀ ਡਿਸਕਾਊਂਟ ਮਿਲ ਰਿਹਾ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।